ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਅਗਲਾ ਭਾਗ ਤੁਹਾਡੇ ਸਨਮੁਖ ਰੱਖ ਰਿਹਾ। ਦਸਮੇਸ਼ ਪਿਤਾ ਦੀ ਕਲਗੀ ਦੇ ਵਾਰਸ। ਗੁਰੂ ਸਾਹਿਬਾਨ ਦਾ ਜੀਵਨ ਮਨੁੱਖਤਾ ਲਈ ਸ਼ਾਨਦਾਰ ਮਾਡਲ ਸੀ। ਨਿਰੰਕਾਰ ਦੀ ਕਿਰਪਾ ਸਦਕਾ ਗੁਰੂ ਨਾਨਕ ਬਾਬਾ ਜੀ ਨੂੰ ਜੋ ਪ੍ਰਾਪਤ ਹੋਇਆ, ਉਹ ਸਾਰਾ ਗੁਰਬਾਣੀ ਰੂਪੀ ਲਸਾਨੀ ਖਜ਼ਾਨਾ ਸਾਡੇ ਤੱਕ ਪੁੱਜਦਾ ਉਹਨਾਂ ਨੇ ਕਰ ਦਿੱਤਾ। ਜੋ ਸੱਚ ਧਰਮ ਦਾ ਉਪਦੇਸ਼ ਉਹਨਾਂ ਨੇ ਬਖਸ਼ਿਸ਼ ਕੀਤਾ, ਖੁਦ ਉਸ ਮੁਤਾਬਕ ਉਹਨਾਂ ਨੇ ਜੀਵਨ ਬਸਰ ਕੀਤਾ। ਇਸ ਲਈ ਭਾਵੇਂ ਕਿਤਨੀ ਵੱਡੀ ਕੀਮਤ ਚੁਕਾਉਣੀ ਪਈ। ਉਹਨਾਂ ਦੀ ਹਜ਼ੂਰੀ ਵਿੱਚ ਰਹਿਣ ਵਾਲੇ ਸਿੱਖਾਂ ਨੇ ਜੋ ਹੈਰਤ ਅੰਗੇਜ਼ ਕਾਰਜ ਕਰ ਵਿਖਾਏ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈ। ਇਸ ਰਹੱਸ ਨੂੰ ਸਮਝਣ ਵਾਸਤੇ ਇਉਂ ਕਿਹਾ ਜਾ ਸਕਦਾ ਹੈ, ਇੱਕ ਪਾਸੇ ਸ੍ਰੀ ਚੰਦ, ਪ੍ਰਿਥੀ ਚੰਦ ਅਤੇ ਧੀਰਮੱਲ ਆਦਿਕ ਹਨ। ਇਹ ਸਾਰੇ ਗੁਰਮਾਰਗ ਤੇ ਨਹੀਂ ਚੱਲੇ, ਵਿਰੋਧੀ ਵੀ ਬਣ ਗਏ, ਪਰ ਆਪਣੀ ਦੁਨਿਆਈ ਉਮਰ ਬਹੁਤ ਲੰਬੀ ਕਰ ਗਏ। ਸ੍ਰੀ ਚੰਦ 100 ਸਾਲ ਤੋਂ ਵੱਧ ਜੀਵਿਆ ਮੰਨਿਆ ਜਾਂਦਾ ਹੈ। ਪ੍ਰਿਥੀ ਚੰਦ ਨੇ 60 ਸਾਲ ਤੋਂ ਵੱਧ ਉਮਰ ਭੋਗੀ। ਧੀਰਮੱਲ ਵੀ ਕਾਫੀ ਲੰਮੀ ਉਮਰ ਭੋਗ ਕੇ ਗਿਆ। ਦੂਜੇ ਬੰਨੇ ਗੁਰੂ ਪਿਆਰ ਵਾਲੇ ਅਨੰਨ ਸ਼ਰਧਾਲੂ ਸਾਹਿਬਜ਼ਾਦੇ ਹਨ। ਉਮਰ 7 ਸਾਲ, 9 ਸਾਲ, 17 ਸਾਲ ਤੇ 19 ਸਾਲ ਦੀ ਅੱਲ੍ਹੜ ਉਮਰ ਵਿੱਚ ਸੂਰਮਗਤੀ ਦੇ ਝੰਡੇ ਝੁਲਾ ਗਏ, ਭਾਵੇਂ ਸ਼ਹੀਦੀਆਂ ਪਾ ਗਏ। ਭਾਵੇਂ ਸਾਹਿਬਜ਼ਾਦਿਆਂ ਦਾ ਨਾਮ ਸਦਾ ਸਤਿਕਾਰ ਸਹਿਤ ਲਿਆ ਜਾਂਦਾ ਰਹੇਗਾ, ਪਰ ਉਹਨਾਂ ਨੂੰ ਕੀਮਤ ਬਹੁਤ ਚੁਕਾਉਣੀ ਪਈ। ਸ੍ਰੀ ਚੰਦ ਆਦਿ ਨੂੰ ਜਾਨ ਨਹੀਂ ਵਾਰਨੀ ਪਈ। ਸਾਹਿਬਜ਼ਾਦੇ ਬਣਨਾ ਮੌਤ ਨੂੰ ਸੱਦਾ ਹੈ, ਪ੍ਰਿਥੀ ਚੰਦ ਬਣਨਾ ਸਿੱਧਾ ਕੋਈ ਖਤਰਾ ਨਹੀਂ ਹੈ। ਇਸੇ ਕਾਰਨ ਆਮ ਮਨੁੱਖ ਪ੍ਰਿਥੀ ਚੰਦ ਜਾਂ ਸ੍ਰੀ ਚੰਦ ਵਾਲਾ ਸੌਖਾ ਰਾਹ ਚੁਣ ਲੈਂਦਾ ਹੈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਅਸੀਂ ਅਰਦਾਸ ਵਿੱਚ ਪੜ੍ਹਦੇ ਹਾਂ, ਉਹ ਸਾਰੇ ਬਹਾਦਰ ਗੁਰਬਾਣੀ ਦੇ ਸੱਚ ਨੂੰ ਜੀਵਨ ਅੰਦਰ ਸਮੋ ਚੁੱਕੇ ਸਨ। ਜਿਤਨਾ ਸਮਾਂ ਕਿਸੇ ਨੂੰ ਜੀਵਨ ਦਾਨ ਮਿਲਿਆ, ਉਹ ਖੰਡੇ ਦੀ ਧਾਰ ਤੇ ਤੁਰਨ ਦੀ ਨਿਆਈਂ ਸੀ। ਇਸ ਤਰ੍ਹਾਂ ਲੜਦਿਆਂ ਮਰਦਿਆਂ ਮਰਦਿਆਂ ਜ਼ੁਲਮ ਦੀ ਜੜ੍ਹ ਪੁੱਟ ਦਿੱਤੀ, ਆਪਣਾ ਰਾਜ ਸਥਾਪਿਤ ਕਰ ਲਿਆ। ਮਿਸਲਾਂ ਵਾਲੇ 90 ਸਾਲ ਦੇ ਲੰਮੇ ਸਮੇਂ ਦੌਰਾਨ ਕਿਸੇ ਵਿਅਕਤੀ ਨੇ ਗੁਰੂ ਕੀਆਂ ਨਿਸ਼ਾਨੀਆਂ ਦੀ ਪ੍ਰਦਰਸ਼ਨੀ ਨਹੀਂ ਲਾਈ। ਮੇਰੇ ਕੋਲ ਗੁਰੂ ਜੀ ਦਾ ਕੰਘਾ ਹੈ, ਮੇਰੇ ਕੋਲ ਗੁਰੂ ਜੀ ਦਾ ਖੰਡਾ ਹੈ, ਮੇਰੇ ਕੋਲ ਗੁਰੂ ਘਰ ਦੀ ਮਾਲਾ ਹੈ, ਮੇਰੇ ਕੋਲ ਦੁਸ਼ਾਲਾ ਹੈ, ਮੇਰੇ ਪਾਸ ਗੁਰੂ ਸਾਹਿਬ ਦਾ ਜੋੜਾ ਜਾਣੀ ਕਿ ਜੁੱਤੀ ਹੈ, ਮੇਰੇ ਕੋਲ ਘੋੜਾ ਹੈ, ਮੇਰੇ ਕੋਲ ਰਬਾਬ ਹੈ, ਮੇਰੇ ਕੋਲ ਪੋਥੀ ਕਿਤਾਬ ਹੈ। ਕਿਸੇ ਨਹੀਂ ਆਖਿਆ, ਕਿਉਂਕਿ ਇੰਨੀ ਖੂੰਖਾਰ ਜੰਗ ਵਿੱਚ ਜਾਨ ਸਲਾਮਤ ਨਹੀਂ ਸੀ, ਹੋਰ ਚੀਜ਼ਾਂ ਕਿਵੇਂ ਸਾਂਭੀਆਂ ਜਾ ਸਕਦੀਆਂ ਸਨ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਹੁੰਦਿਆਂ ਹੀ ਉੱਜੜੇ ਫਿਰਦੇ ਸਿੱਖ ਜ਼ਮੀਨਾਂ ਦੇ ਮਾਲਕ ਬਣ ਗਏ। ਜਿੱਥੇ ਕਿਸੇ ਨੂੰ ਜ਼ਮੀਨ ਉਪਜਾਊ ਲੱਭੀ, ਉੱਥੇ ਹੀ ਕਬਜ਼ਾ ਕਰ ਲਿਆ। ਲੜਾਕੇ ਸਿੱਖ ਜੰਗ ਵਿੱਚੋਂ ਧਨ ਦੌਲਤ ਲੁੱਟ ਕੇ ਘਰ ਭਰ ਰਹੇ ਸਨ। ਵਪਾਰੀ ਤੇ ਦੁਕਾਨਦਾਰ ਆਪਣੇ ਕਾਰੋਬਾਰ ਕਾਮਯਾਬ ਕਰਨ ਲਈ ਉਤਾਵਲੇ ਸਨ। ਸਿੱਖਾਂ ਦਾ ਰਾਜ ਸੀ, ਦੂਜੇ ਦੀ ਕੀ ਮਜਾਲ ਹੈ ਕੈਰੀ ਅੱਖ ਨਾਲ ਵੇਖੇ। ਸੰਨ 1849 ਵਿੱਚ ਸਿੱਖ ਰਾਜ ਨੇ ਆਖਰੀ ਸਾਹ ਲਿਆ। ਪੰਜਾਬ 'ਤੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਰਾਜ ਵਾਪਸ ਮਿਲਣ ਦੀ ਛੇਤੀ ਕੀਤੇ ਕੋਈ ਸੰਭਾਵਨਾ ਨਹੀਂ ਸੀ। ਬਸ ਇਸ ਤੋਂ ਮਗਰੋਂ ਹੀ ਸਿੱਖਾਂ ਵਿੱਚ ਪਖੰਡ ਰਾਹੀਂ ਲੁੱਟ ਸ਼ੁਰੂ ਹੋਈ ਮੰਨੀ ਜਾ ਸਕਦੀ ਹੈ। ਜਿਵੇਂ ਨਿੱਤ ਦਿਨ ਮਦਾਰੀ, ਸਪੇਰੇ, ਹਥੌਲਾ ਕਰਨ ਵਾਲੇ, ਪੱਤਰੀ ਵੇਖ ਕੇ ਸੁਭ ਮਹੂਰਤ ਕੱਢਣ ਵਾਲੇ, ਧਾਗੇ ਤਵੀਤਾਂ ਵਾਲੇ ਸਮਾਜ ਵਿੱਚ ਆਮ ਵੇਖੀਦੇ ਨੇ। ਇਹ ਜੀਵਨ ਦੀਆਂ ਕਠੋਰ ਹਕੀਕਤਾਂ ਦਾ ਮੁਕਾਬਲਾ ਨਹੀਂ ਕਰ ਸਕੇ। ਕੁਰਾਹੇ ਖੁਦ ਪਏ ਤਾਂ ਸਮਾਜ ਨੂੰ ਲੁੱਟਣ ਲੱਗ ਪਏ। ਇਹੀ ਮਨੋਰੋਗ ਸਿੱਖਾਂ ਵਿੱਚ ਫੈਲਦਾ ਚਲਾ ਗਿਆ। ਜਿੰਨੇ ਸਾਧ ਸੰਤ ਪੈਦਾ ਹੋਏ ਹਨ ਜਾਂ ਕੀਤੇ ਗਏ, ਇਹ ਸਾਰੇ ਸਿੱਖ ਰਾਜ ਦੇ ਖਾਤਮੇ ਤੋਂ ਬਾਅਦ ਪੈਦਾ ਹੋਏ ਨੇ। ਬਹੁਤ ਸਾਰੇ ਚਲਾਕ ਵਿਅਕਤੀਆਂ ਨੇ ਆਪਣੇ ਆਪ ਨੂੰ ਗੁਰੂ ਕੀ ਅੰਸ਼ ਵੰਸ਼ ਪ੍ਰਚਾਰ ਕੇ ਪੂਜਾ ਵੀ ਕਰਵਾਈ ਅਤੇ ਧਨ ਵੀ ਇਕੱਠਾ ਕੀਤਾ। ਕਿਸੇ ਨੇ ਐਲਾਨ ਕੀਤਾ ਕਿ ਸਾਡੇ ਵੱਡੇ ਵਡੇਰੇ ਗੁਰੂ ਨਾਨਕ ਸਾਹਿਬ ਜੀ ਨਾਲ ਕੀਰਤਨ ਕਰਿਆ ਕਰਦੇ ਸਨ। ਮਰਦਾਨਾ ਜੀ ਦੀ ਅੰਸ਼ ਵੰਸ਼ ਬਣ ਕੇ ਸੈਂਕੜੇ ਵਿਅਕਤੀ ਸਿੱਖਾਂ ਨੂੰ ਲੁੱਟਦੇ ਆ ਰਹੇ ਨੇ। ਇੱਕ ਚੰਨ ਪੀਰ ਕਾਦਰੀ ਨਾਮ ਦੇ ਮਨੁੱਖ ਨੇ, ਬਣਾਵਟੀ ਨਾਮ ਹੈ, ਗੁਰੂ ਅਰਜਨ ਸਾਹਿਬ ਦੀ ਮਾਲਾ ਵਿਖਾ ਕੇ ਪੈਸਾ ਬਟੋਰਨਾ ਸ਼ੁਰੂ ਕਰ ਲਿਆ। ਨਕਲੀ ਜਿਹੇ ਕਾਗਜ਼ ਵਿਖਾ ਕੇ ਭਾਈ ਗਨੀ ਖਾਂ, ਨਬੀ ਖਾਂ ਦੀ ਔਲਾਦ ਬਣ ਕੇ ਦਸ਼ਮੇਸ਼ ਜੀ ਦਾ ਹੁਕਮਨਾਮਾ ਸ਼ੀਸ਼ੇ ਵਿੱਚ ਮੜ੍ਹ ਕੇ ਸਿੱਖਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦਾ ਚੋਲਾ, ਲੋਟਾ, ਜੋੜੇ, ਜੁੱਤੀਆਂ ਤੋਂ ਵੀ ਲੋਕਾਂ ਨੇ ਕਰੋੜਾਂ ਦੀ ਕਮਾਈ ਕਰ ਲਈ ਸੀ। ਫਿਰ ਦੌਰ ਚੱਲਿਆ ਗੁਰਦੁਆਰੇ ਦੇ ਨਾਮ ਵਾਲੀਆਂ ਇਮਾਰਤਾਂ ਬਣਾਉਣ ਦਾ। ਕਈਆਂ ਨੇ ਇਮਾਰਤਾਂ ਬਣਾਉਣ ਸਮੇਂ 10 ਪੀੜ੍ਹੀਆਂ ਲਈ ਰੋਟੀ ਖੱਟ ਲਈ। ਕਈਆਂ ਨੇ ਇੱਕ ਇਮਾਰਤ ਬਣਾ ਕੇ ਸਦਾ ਵਾਸਤੇ ਆਪਣੇ ਨਾਮ ਕਾਗਜ਼ੀ ਕਾਰਵਾਈ ਪੂਰੀ ਕਰਵਾ ਲਈ ਤੇ ਜੁਗਾਂ ਜੁਗਾਂਤਰਾਂ ਲਈ ਕਮਾਈ ਹੋਣ ਲੱਗ ਪਈ। ਇੱਥੇ ਸਤਿਗੁਰੂ ਜੀ ਬਿਰਾਜੇ ਸਨ, ਇੱਥੇ ਸਤਿਗੁਰੂ ਜੀ ਨੇ ਜਲ ਛਕਿਆ ਸੀ, ਇੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ, ਇੱਥੇ ਉਹਨਾਂ ਨੇ ਹੱਟੀ ਪਾਈ ਸੀ, ਅੱਗੇ ਸੱਚਾ ਸੌਦਾ ਕੀਤਾ ਸੀ, ਅਪਵਿੱਤਰ ਥਾਵੇਂ ਸੱਪ ਨੇ ਛਾਂ ਕੀਤੀ ਸੀ, ਅੱਗੇ ਪੰਜਾ ਸਾਹਿਬ ਲਾ ਕੇ ਪੱਥਰ ਰੋਕਿਆ ਸੀ। ਆਹ ਵੇਖੋ, ਅੰਦਰ ਵੜ ਬੈਠੇ ਗੁਰੂ ਜੀ ਨੂੰ ਸੰਨ੍ਹ ਲਾ ਕੇ ਕੰਧ ਪਾੜ ਕੇ ਕੋਠੇ ਵਿੱਚੋਂ ਬਾਹਰ ਕੱਢਿਆ ਸੀ। ਹਜ਼ਾਰਾਂ ਦੀ ਤਾਦਾਦ ਵਿੱਚ ਅਜਿਹੇ ਗੁਰਦੁਆਰੇ ਬਣ ਗਏ ਨੇ।
ਚੰਗੀ ਚੋਖੀ ਕਮਾਈ ਹੋਣ ਲੱਗ ਪਈ, ਪਰ ਸਿੱਖੀ ਦੇ ਅਸੂਲਾਂ 'ਤੇ ਚੱਲਣ ਵਾਲਾ ਅਤੇ ਸੰਗਤਾਂ ਨੂੰ ਚਲਾਉਣ ਵਾਲਾ ਕੋਈ ਗੁਰਦੁਆਰਾ ਤੁਹਾਨੂੰ ਨਹੀਂ ਮਿਲੇਗਾ। ਹਰ ਇੱਕ ਵਿਅਕਤੀ ਜਾਂ ਕਮੇਟੀ ਗੁਰੂ ਦੇ ਨਾਮ 'ਤੇ ਕਮਾਈ ਕਰਨਾ ਤਾਂ ਬਹੁਤ ਚਾਹੁੰਦੀ ਹੈ, ਪਰ ਗੁਰਬਾਣੀ ਵਿੱਚ ਦਰਸਾਏ ਅਸੂਲਾਂ 'ਤੇ ਚੱਲਣਾ ਨਹੀਂ ਚਾਹੁੰਦੀ। ਸਮੇਂ-ਸਮੇਂ 'ਤੇ ਦਸਮ ਪਾਤਸ਼ਾਹ ਹਜ਼ੂਰ ਦੀ ਕਲਗੀ ਵਾਲਾ ਮਸਲਾ ਵੀ ਉੱਠਦਾ ਰਿਹਾ ਹੈ। ਕਿਸੇ ਆਖਿਆ ਕਲਗੀ ਗੋਰੇ ਲੈ ਗਏ, ਕਿਸੇ ਆਖਿਆ ਅਬਦਾਲੀ ਲੈ ਗਿਆ। ਇੱਕ ਵਾਰੀ ਸਿੱਖਾਂ ਦੇ ਜਥੇਦਾਰਾਂ ਨੇ ਐਲਾਨ ਕਰ ਦਿੱਤਾ ਕਿ ਕਲਗੀ ਇੰਗਲੈਂਡ ਵਿੱਚੋਂ ਮਿਲ ਗਈ ਹੈ, ਛੇਤੀ ਹੀ ਭਾਰਤ ਲਿਆਵਾਂਗੇ। ਅਸਲ ਵਿੱਚ ਇੰਗਲੈਂਡ ਰਹਿੰਦੇ ਭਾਈ ਚੰਨਣ ਸਿੰਘ ਸੰਧੂ ਦੇ ਵੱਡਿਆਂ ਨੂੰ ਸੰਨ 1800 ਦੀ ਬਣੀ ਹੋਈ ਇੱਕ ਕਲਗੀ ਕਿਧਰੋਂ ਮਿਲ ਗਈ। ਇਸ ਸੰਧੂ ਪਰਿਵਾਰ ਨੂੰ ਪੁਰਾਤਨ ਵਸਤਾਂ ਇਕੱਠੀਆਂ ਕਰਨ ਦਾ ਸ਼ੌਕ ਸੀ। ਸੰਨ 1999 ਨੂੰ ਕਰਮਜੀਤ ਸਿੰਘ ਬੋਪਾਰਾਏ ਅਤੇ ਕੁਝ ਹੋਰ ਬੰਦੇ ਸਾਡੇ ਤੋਂ ਇਹ ਕਹਿ ਕੇ ਕਲਗੀ ਲੈ ਗਏ ਕਿ ਇਸ ਦੀ ਪੁਰਾਤਨਤਾ ਲੈਬਾਰਟਰੀ ਵਿੱਚ ਪਰਖ ਕਰਾਂਗੇ। ਅਸੀਂ ਇਹ ਵੀ ਸ਼ਰਤ ਲਾ ਦਿੱਤੀ ਕਿ ਕਲਗੀ ਯੂਕੇ ਵਿੱਚੋਂ ਬਾਹਰ ਨਹੀਂ ਜਾਣੀ ਚਾਹੀਦੀ। ਕਮਲਜੀਤ ਸਿੰਘ ਨੇ ਸ਼ਰਤਾਂ ਮੰਨ ਲਈਆਂ। ਪਰਿਵਾਰ ਦੇ ਮੁਖੀ ਭਾਈ ਆਤਮਾ ਸਿੰਘ ਸੰਧੂ ਨੇ ਦੱਸਿਆ ਕਿ ਸਾਨੂੰ ਅਖਬਾਰਾਂ ਵਿੱਚੋਂ ਪਤਾ ਲੱਗਾ ਹੈ ਕਿ ਕਲਗੀ ਭਾਰਤ ਪੁੱਜ ਗਈ ਹੈ। ਹੋਰ ਅਫਸੋਸ ਇਹ ਸੁਣ ਕੇ ਹੋਇਆ ਕਿ ਕਲਗੀ ਦਸ਼ਮੇਸ਼ ਪਿਤਾ ਦੀ ਪ੍ਰਚਾਰੀ ਜਾ ਰਹੀ ਹੈ। ਇਹ ਪ੍ਰਚਾਰ ਸਰਾਸਰ ਗਲਤ ਹੈ। ਕਲਗੀ ਦਸਮ ਗੁਰੂ ਜੀ ਦੀ ਨਹੀਂ ਹੈ। ਇਸ ਤਰ੍ਹਾਂ ਕਮਲਜੀਤ ਸਿੰਘ ਬੋਪਾਰਾਏ ਅਤੇ ਜਥੇਦਾਰਾਂ ਵੱਲੋਂ ਘੜੀ ਸਾਜ਼ਿਸ਼ ਦਾ ਪਰਦਾ ਫਾਸ਼ ਹੋ ਗਿਆ। ਸਿੱਖ ਲੁੱਟੇ ਜਾਣ ਤੋਂ ਬਚ ਗਏ। ਭਾਈ ਚੰਨਣ ਸਿੰਘ ਸੰਧੂ ਨੇ ਪਾਕਿਸਤਾਨ ਵਿੱਚੋਂ ਕਲਗੀ 100 ਰੁਪਏ ਵਿੱਚ ਖਰੀਦੀ ਸੀ, ਇਹ ਆਮ ਜਿਹੇ ਵਿਅਕਤੀ ਤੋਂ। ਇਹ ਸਾਰਾ ਕੁਝ ਜਿਹੜਾ ਮੈਂ ਉੱਪਰ ਬਿਆਨ ਕੀਤਾ ਸਪੋਕਸਮੈਨ ਦੇ ਵਿੱਚ ਛਪਿਆ ਹੋਇਆ 24/7/2009 ਅਤੇ ਅਗਸਤ। ਖੈਰ, ਮੌਜੂਦਾ ਦੌਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਕਲਗੀ ਦੇ ਵਾਰਸ ਅਸੀਂ ਹਾਂ ਦਾ ਚੰਗਾ ਸ਼ੋਰ ਮਚਿਆ ਹੋਇਆ ਹੈ। ਚਮਕੌਰ ਦੀ ਗੜ੍ਹੀ ਵਿੱਚੋਂ ਵਿਦਾ ਹੋਣ ਵਕਤ ਕਲਗੀ ਸੰਤ ਸਿੰਘ ਨੂੰ ਦਿੱਤੀ ਗਈ ਕਿ ਸੰਗਤ ਸਿੰਘ ਨੂੰ ਦਿੱਤੀ ਗਈ, ਇਹ ਰੌਲਾ ਪੈ ਰਿਹਾ। ਭਾਈ ਕਾਹਨ ਸਿੰਘ ਨਾਭਾ ਦੀ ਰਚਨਾ ਮਹਾਨ ਕੋਸ਼ ਵਿੱਚ ਲਿਖੇ ਮੁਤਾਬਕ ਭਾਈ ਸੁੱਖਾ ਸਿੰਘ ਨੇ ਗੁਰਬਿਲਾਸ ਦੇ 20ਵੇਂ ਅਧਿਆਇ ਵਿੱਚ ਲਿਖਿਆ ਹੈ ਕਿ ਚਮਕੌਰ ਦੇ ਮੁਕਾਮ 'ਤੇ ਦਸ਼ਮੇਸ਼ ਜੀ ਨੇ ਭਾਈ ਸੰਗਤ ਸਿੰਘ ਬੰਗਸੀ ਨੂੰ ਜਿਗਾ ਕਲਗੀ ਬਖਸ਼ੀ ਸੀ, ਪੰਨਾ 240 ਮਹਾਨ ਕੋਸ਼ ਦਾ। ਅੱਗੇ ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਪੰਨਾ 243 ਤੇ ਗੁਰਪ੍ਰਤਾਪ ਸੂਰਜ ਦਾ ਹਵਾਲਾ ਦੇ ਕੇ ਲਿਖਦੇ ਹਨ, ਗੁਰਪ੍ਰਤਾਪ ਸੂਰਜ ਅਨੁਸਾਰ ਦਸ਼ਮੇਸ਼ ਜੀ ਨੇ ਚਮਕੌਰ ਤੇ ਭਾਈ ਸੰਤ ਸਿੰਘ ਨੂੰ ਤੁਰਗਾ ਅਤੇ ਕਲਗੀ ਪਹਿਨਾਈ ਸੀ। ਉੱਥੇ ਸੰਤੋਖ ਸਿੰਘ ਦੇ ਗ੍ਰੰਥ ਦੇ ਵਿੱਚੋਂ ਹਵਾਲਾ ਵੀ ਦਿੱਤਾ ਹੋਇਆ। ਖੈਰ, ਜੇ ਪੰਜ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਸਨ, ਉਹਨਾਂ ਵਿੱਚੋਂ ਕਲਗੀ ਕਿਸ ਨੂੰ ਦਿੱਤੀ ਦਾ ਨਿਰਣਾ ਭਾਈ ਕਾਨ੍ਹ ਸਿੰਘ, ਭਾਈ ਸੰਤੋਖ ਸਿੰਘ ਜਾਂ ਭਾਈ ਸੁੱਖਾ ਸਿੰਘ ਵੀ ਨਹੀਂ ਕਰ ਸਕੇ। ਸੰਤੋਖ ਸਿੰਘ ਤਾਂ ਇਹ ਕਹਿ ਕੇ ਪੱਲਾ ਝਾੜ ਰਿਹਾ ਕਿ ਸਤਿਗੁਰ ਕੇ ਸਿੱਖ ਦੋਨੋਂ ਗੁਰਮੁਖ ਤਿਨ ਮੈਂ ਕੋਊ ਬਖਸ਼ਿਓ ਬਨਾਏ, ਭਾਵ ਕਿ ਦੋਵੇਂ ਸਿੱਖ ਸਿਆਣੇ ਸੀ, ਬਹਾਦਰ ਸੀ, ਜਿਸ ਨੂੰ ਦਿਲ ਕੀਤਾ ਕਲਗੀ ਦੇ ਦਿੱਤੀ। ਉਸ ਸਮੇਂ ਕਲਗੀ ਮਿਲਣੀ ਖੁਸ਼ੀ ਦਾ ਆਲਮ ਨਹੀਂ ਸੀ, ਸਿੱਧਾ ਮੌਤ ਨੂੰ ਸੱਦਾ ਸੀ। ਸੰਗਤ ਸਿੰਘ ਜਾਂ ਸੰਤ ਸਿੰਘ ਧਰਮ ਦੀ ਜੰਗ ਲੜਦਿਆਂ ਬੇਗਰਜ ਬੇਖੌਫ ਗੁਰੂ ਪਿਆਰ ਵਿੱਚ ਜਾਨਾਂ ਨਿਛਾਵਰ ਕਰ ਗਏ। ਕਲਗੀ ਦਾ ਕੀ ਬਣਿਆ, ਕਿਸ ਦੇ ਹੱਥ ਲੱਗੀ, ਕੋਈ ਪਤਾ ਨਹੀਂ ਹੈ। ਅੱਜ ਉਸ ਕਲਗੀ ਕਾਰਨ ਕਈਆਂ ਦੀ ਨੀਂਦਰ ਉੱਡ ਚੁੱਕੀ ਹੈ। ਕਈ ਇਤਿਹਾਸਕਾਰਾਂ ਨੇ ਨਵੀਂ ਖੋਜ ਕਰ ਮਾਰੀ ਹੈ। ਕਈ ਜਥੇਬੰਦੀਆਂ ਨੇ ਅਸਮਾਨ ਸਿਰ ਤੇ ਚੁੱਕਿਆ ਹੋਇਆ ਹੈ। ਕਲਗੀ ਦੇ ਮਾਲਕ ਅਸੀਂ ਹਾਂ, ਨਹੀਂ ਕਲਗੀ ਦੇ ਵਾਰਸ ਅਸੀਂ ਹਾਂ। ਬੰਗਸੀ ਆਖਦੇ ਹਨ ਇਹ ਕਲਗੀ ਅਰੋੜੇ ਸਾਡੇ ਤੋਂ ਖੋਹਣਾ ਚਾਹੁੰਦੇ ਹਨ। ਅਰੋੜੇ ਭਰਾ ਦੁਖੀ ਹੋਏ ਬੋਲਦੇ ਹਨ ਕਿ ਕਲਗੀ ਬੰਗੇਸ਼ਵਰੀ ਖੋਹ ਕੇ ਲਿਜਾਣਾ ਚਾਹੁੰਦੇ ਹਨ। ਮੈਂ ਇੱਕ ਸਵਾਲ ਰੱਖਣਾ ਚਾਹੁੰਦਾ ਹਾਂ ਪੰਥ ਦੇ ਖੋਜੀ ਸੱਜਣਾਂ ਦੇ ਅੱਗੇ। ਗੁਰੂ ਗੋਬਿੰਦ ਸਿੰਘ ਜੀ ਬਾਰੇ ਬਹੁਗਿਣਤੀ ਲੇਖਕਾਂ ਅਤੇ ਕਥਾਵਾਚਕਾਂ ਦਾ ਮੰਨਣਾ ਹੈ ਕਿ ਜਦੋਂ ਸਿੰਘਾਂ ਨੂੰ ਖੰਡੇ ਦੀ ਪਹੁਲ ਦੇ ਕੇ ਇਕਸਾਰਤਾ ਵਾਲੇ ਨਿਯਮ ਸਖਤੀ ਨਾਲ ਲਾਗੂ ਕੀਤੇ ਗਏ, ਤਦੋਂ ਉਹ ਅਸੂਲ ਗੁਰੂ ਜੀ ਨੇ ਆਪਣੇ ਉੱਤੇ ਵੀ ਲਾਗੂ ਕਰ ਲਏ, ਭਾਵ ਕਿ ਆਮ ਸਿੱਖਾਂ ਵਾਂਗ ਸਾਦੇ ਰਹਿਣਾ, ਜਿਵੇਂ ਪਹਿਲੇ ਗੁਰ ਵਿਅਕਤੀ ਰਹਿੰਦੇ ਆਏ ਸਨ। ਜੇਕਰ ਦਸਮ ਪਾਤਸ਼ਾਹ ਸਾਦਗੀ ਵਿੱਚ ਰਹਿੰਦੇ ਸਨ, ਫਿਰ ਤਾਂ ਕਲਗੀ ਵਾਲਾ ਝਗੜਾ ਇੱਥੇ ਹੀ ਖਤਮ। ਪਰ ਜੇ ਅੱਗੇ ਤੋਰਨਾ ਹੀ ਹੈ, ਫਿਰ ਤਾਂ ਪੁੱਛਣਾ ਪਵੇਗਾ ਕਿ ਪ੍ਰਸਾਦੀ ਹਾਥੀ ਕਿਸ ਦੇ ਹਵਾਲੇ ਕੀਤਾ, ਬਾਜ ਦਾ ਕੋਈ ਥਹੁ ਪਤਾ ਨਹੀਂ ਕਿਸ ਨੂੰ ਦਿੱਤਾ, ਉਹ ਕਿੱਧਰ ਉਡਾਰੀ ਮਾਰ ਗਿਆ ਜਾਂ ਕਿਸੇ ਸੇਵਕ ਹਵਾਲੇ ਕਰ ਦਿੱਤਾ। ਕਿਹਾ ਗਿਆ ਹੈ ਕਿ ਦਸ਼ਮੇਸ਼ ਪਿਤਾ ਗੜ੍ਹੀ ਵਿੱਚੋਂ ਨੰਗੇ ਪੈਰੀਂ ਬਾਹਰ ਆਏ, ਹੁਣ ਪੜਤਾਲ ਕਰਨੀ ਪਵੇਗੀ ਕਿ ਆਪਣੀ ਜੁੱਤੀ ਲਾਹ ਕੇ ਉਹ ਕਿਹਦੇ ਹਵਾਲੇ ਕਰ ਗਏ। ਦਸ਼ਮੇਸ਼ ਜੀ ਦੇ ਘੋੜੇ ਦੀ ਪੂਜਣਯੋਗ ਵੰਸ਼ ਤਾਂ ਨੰਦੇੜ ਪਹੁੰਚ ਗਈ। ਉੱਥੋਂ ਦੇ ਪ੍ਰਬੰਧਕ ਉਹਨਾਂ ਘੋੜਿਆਂ ਰਾਹੀਂ ਵੀ ਚੰਗੀ ਚੋਖੀ ਕਮਾਈ ਕਰ ਲੈਂਦੇ ਹਨ। ਉਹਨਾਂ ਘੋੜਿਆਂ ਵਿੱਚੋਂ ਹਰਿਆਣੇ ਦੇ ਸਿੱਖ ਲੀਡਰਾਂ ਨੇ ਇੱਕ ਘੋੜਾ ਕਿਰਾਏ 'ਤੇ ਲਿਆ ਕੇ ਹਰਿਆਣੇ ਦੇ ਸਿੱਖਾਂ ਦਾ ਜਨਮ ਸਫਲਾ ਕੀਤਾ ਸੀ। ਉਸ ਤੋਂ ਪਹਿਲਾਂ 1975 ਸਮੇਂ ਦੇ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਘੋੜਿਆਂ ਨੂੰ 600 ਕਿਲੋਮੀਟਰ ਲੰਮੇ ਜਲੂਸ ਵਿੱਚ ਸ਼ਾਮਲ ਕਰਕੇ ਵਾਹਵਾ ਪੁੰਨ ਖੱਟਿਆ ਸੀ।
ਸਿੱਖ ਸ਼ਕਲ ਵਾਲੇ ਲੋਕਾਂ ਨੇ ਘੋੜਿਆਂ ਦੇ ਚਰਨ ਪੂਜੇ, ਰੁਪਏ ਅਰਪਣ ਕੀਤੇ ਅਤੇ ਲੋਕ ਪਰਲੋਕ ਸੁਹੇਲਾ ਕਰ ਲਿਆ। ਸੰਨ 2008 ਵਿੱਚ 300 ਸਾਲ ਗੁਰੂ ਦੇ ਨਾਲ ਦੇ ਨਾਅਰੇ ਮਾਰਦਿਆਂ ਸਿੱਖ ਸੇਵਕਾਂ ਨੇ ਸਾਰੇ ਹਿੰਦੁਸਤਾਨ ਵਿੱਚ ਧੂੜਾਂ ਪੁੱਟ ਦਿੱਤੀਆਂ। 35 ਮਹਾਂਪੁਰਖਾਂ ਦੀ ਜਾਗਤ ਜੋਤ ਜਿਵੇਂ ਪ੍ਰਚਾਰਿਆ ਗਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਘਰ ਦਾ ਭਿਖਾਰੀ ਬਣਾਇਆ ਗਿਆ। ਘਰ ਘਰ, ਸ਼ਹਿਰ ਸ਼ਹਿਰ ਜਾ ਕੇ ਬਾਬਾ ਜੀ ਨੇ ਅਰਬਾਂ ਰੁਪਏ ਕਮਾ ਕੇ ਪ੍ਰਬੰਧਕਾਂ ਨੂੰ ਆਨੰਦ ਕਰ ਦਿੱਤਾ, ਮਾਲਾ ਮਾਲ ਕਰ ਦਿੱਤਾ। ਉਸ ਤੋਂ ਮਗਰੋਂ ਬਾਬਾ ਜੀ ਇੱਕ ਕਮਰੇ ਵਿੱਚ ਬਿਰਾਜਮਾਨ ਹੋ ਕੇ ਆਰਾਮ ਫਰਮਾਨ ਲੱਗੇ। ਪ੍ਰਬੰਧਕ ਉਸ ਕਮਾਈ ਨੂੰ ਵੰਡ ਕੇ ਲੇਖੇ ਲਾਉਣ ਲੱਗੇ। ਉਸ ਬੇਅੰਤ ਪੈਸੇ ਵਿੱਚੋਂ ਪੰਥ ਲਈ ਨਾ ਕੋਈ ਸਕੂਲ, ਨਾ ਕਾਲਜ, ਨਾ ਰੁਜ਼ਗਾਰ, ਨਾ ਅਖਬਾਰ, ਨਾ ਟੀਵੀ ਚੈਨਲ, ਨਾ ਬਹੁਭਾਸ਼ੀ ਗੁਰਮਤਿ ਸਾਹਿਤ। ਫਿਰ ਕਿੱਥੇ ਗਿਆ ਇੰਨਾ ਪੈਸਾ? ਕਦੀ ਸੰਗਤਾਂ ਸੋਚਣਗੀਆਂ ਇਸ ਬਾਰੇ? ਖੈਰ, ਵਿਚਾਰ ਚੱਲ ਰਹੀ ਸੀ ਕਲਗੀ ਬਾਰੇ। ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕਲਗੀ ਭਾਈ ਸੰਗਤ ਸਿੰਘ ਨੂੰ ਦਿੱਤੀ ਕਿ ਭਾਈ ਸੰਤ ਸਿੰਘ ਨੂੰ ਕੀ ਫਰਕ ਪੈਂਦਾ ਹੈ? ਅੱਜ ਵਾਲੇ ਕਲਗੀ ਦੀ ਪ੍ਰਾਪਤੀ ਲਈ ਦੌੜ ਰਹੇ ਹਨ। ਭਾਈ ਸੰਗਤ ਸਿੰਘ ਅਤੇ ਭਾਈ ਸੰਤ ਸਿੰਘ ਵਰਗੇ ਗੁਰੂ ਦੇ ਆਗਿਆਕਾਰ ਕਦੇ ਨਹੀਂ ਬਣਨਾ ਚਾਹੁੰਦੇ। ਉਹਨਾਂ ਬਹਾਦਰਾਂ ਨੇ ਸ਼ਹੀਦੀ ਤੋਂ ਪਹਿਲਾਂ ਸਤਿਗੁਰੂ ਜੀ ਦੇ ਵਿਸ਼ਵਾਸ ਪਾਤਰ ਬਣਨ ਵਾਸਤੇ ਕਿੰਨੀਆਂ ਮੁਸੀਬਤਾਂ ਝੱਲੀਆਂ ਹੋਣਗੀਆਂ, ਕਿੰਨੀ ਦਲੇਰੀ ਅਤੇ ਸੂਝ-ਬੂਝ ਦਾ ਸਬੂਤ ਦਿੱਤਾ ਹੋਵੇਗਾ। ਫਿਰ ਕਿਤੇ ਉਹਨਾਂ ਨੂੰ ਗੁਰੂ ਜੀ ਨੇ ਆਪਣੇ ਖਾਸ ਭਰੋਸੇਯੋਗ ਸਿੱਖਾਂ ਵਿੱਚ ਸ਼ਾਮਲ ਕੀਤਾ। ਇਹ ਸਾਰੇ ਸੂਰਮਗਤੀ ਦੇ ਜੌਹਰ ਵਿਖਾਉਂਦਿਆਂ, ਦੁਸ਼ਮਣ ਦੇ ਆਹੂ ਲਾਹੁੰਦਿਆਂ ਸਰੀਰ ਤਾਂ ਲੇਖੇ ਲਾ ਗਏ, ਪਰ ਗੁਰੂ ਤੋਂ ਬੇਮੁਖ ਨਹੀਂ ਹੋਏ। ਕੋਈ ਗਲਤ ਸਮਝੌਤਾ ਕਦੀ ਨਹੀਂ ਕੀਤਾ। ਗੁਰੂ ਜੀ ਵੱਲੋਂ ਬਖਸ਼ੀ ਦਸਤਾਰ ਦੀ ਲਾਜ ਰੱਖ ਲਈ। ਇਹ ਮੁਕਤੇ ਅਖਵਾਏ ਮੁਕਤੇ। ਕਲਗੀ ਤੋਂ ਦਾਅਵਾ ਜਤਾਉਣ ਵਾਲੇ ਕਦੀ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਨਗੇ ਭਲਾ? ਵੈਸੇ ਫੋਟੋਆਂ ਵਿੱਚ ਸੁਲਤਾਨੁਲ ਕੌਮ ਜੱਸਾ ਸਿੰਘ ਆਹਲੂਵਾਲੀਆ ਦੇ ਵੀ ਕਲਗੀ ਸਜੀ ਵੇਖੀਦੀ ਹੈ। ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ, ਬਾਬਾ ਆਲਾ ਸਿੰਘ, ਫਿਰ ਮਾਲਵਾ ਖੇਤਰ ਦੇ ਸਿੱਖ ਰਾਜੇ ਵੀ ਕਲਗੀਆਂ ਸਜਾਉਂਦੇ ਸਨ। ਉਂਝ ਭਾਵੇਂ ਅੰਗਰੇਜ਼ਾਂ ਦੇ ਗੁਲਾਮ ਸਨ, ਅੰਗਰੇਜ਼ ਕਲਗੀ ਨਹੀਂ ਲਾਉਂਦੇ ਸਨ, ਪਰ ਇਸ ਦੇਸ਼ ਦੇ ਅਸਲੀ ਰਾਜੇ ਅੰਗਰੇਜ਼ ਸਨ। ਕਲਗੀ ਮਹਾਰਾਜਾ ਰਣਜੀਤ ਸਿੰਘ ਦੀ ਵੀ ਲੱਭਣੀ ਪਵੇਗੀ, ਕਲਗੀ ਕੰਵਰ ਨੌ ਨਿਹਾਲ ਸਿੰਘ ਦੀ ਵੀ ਲੱਭਣੀ ਪਵੇਗੀ। ਸ਼ਾਇਦ ਇਹ ਕਲਗੀਆਂ ਕਈ ਪਰਿਵਾਰਾਂ ਦੀ ਰੋਜੀ ਰੋਟੀ ਚਲਾ ਦੇਣ।
ਗੁਰੂ ਨਾਨਕ ਸਾਹਿਬ ਜੀ ਨੇ ਜਾਤੀ ਬੰਧਨ ਤੋੜ ਕੇ ਨਾਮਦੇਵ ਜੀ, ਕਬੀਰ ਜੀ ਤੇ ਰਵਿਦਾਸ ਜੀ ਨੂੰ ਆਪਣੇ ਨਾਲ ਬਰਾਬਰ ਬਿਠਾਇਆ। ਗੁਰੂ ਗ੍ਰੰਥ ਸਾਹਿਬ ਜੀ ਇਸ ਦਾ ਪ੍ਰਤੱਖ ਸਬੂਤ ਹੈ। ਪੰਜ ਵੱਖਰੀਆਂ ਜਾਤਾਂ ਨੂੰ ਇੱਕੋ ਭਾਂਡੇ ਵਿੱਚ ਖਾਣ ਲਈ ਆਪਣਾ ਆਖਣਾ ਖੰਡੇ ਕੀ ਪਹੁਲ ਅਤੇ ਮਗਰੋਂ ਇੱਕੋ ਭਾਂਡੇ ਵਿੱਚ ਕੜਾਹ ਪ੍ਰਸ਼ਾਦ ਛਕਣਾ ਜਾਤ ਪਾਤ ਵਿਰੁੱਧ ਇਨਕਲਾਬੀ ਕਦਮ ਸੀ। ਪਰ ਅੱਜ ਸਿੱਖ ਅਖਵਾਉਣ ਵਾਲੇ ਸਿੱਖ ਪੰਥ ਦੇ ਸ਼ਾਨਦਾਰ ਗੁਲਦਸਤੇ ਵਿੱਚੋਂ ਆਪੋ ਆਪਣੀ ਜਾਤ ਬਰਾਦਰੀ ਵਾਲੇ ਮਹਾਂਪੁਰਖਾਂ ਨੂੰ ਆਪਣੀ ਜਾਤ ਬਰਾਦਰੀ ਵਿੱਚ ਵਾਪਸ ਲਿਜਾਣਾ ਚਾਹੁੰਦੇ ਨੇ। ਕੋਈ ਵਿਰਲਾ ਸਿੱਖ ਹੋਵੇਗਾ ਜੋ ਆਖੇ ਕਿ ਮੇਰੇ ਕੋਲ ਕਲਗੀ ਨਹੀਂ ਹੈ, ਗੁਰੂ ਕੀ ਅੰਸ਼ ਬੰਸ਼ ਵਾਲਾ ਮਾਣਕ ਵੀ ਨਹੀਂ ਹੈ, ਗੁਰੂ ਜੀ ਦਾ ਪਰਨਾ, ਕੰਘਾ, ਚੋਲਾ ਤੇ ਜੁੱਤੀ ਵੀ ਮੇਰੇ ਕੋਲ ਨਹੀਂ ਹੈ, ਰੁਜ਼ਗਾਰ ਕਮਾਉਣ ਲਈ ਮੇਰੇ ਕੋਲ ਕੋਈ ਗੁਰਦੁਆਰਾ ਵੀ ਨਹੀਂ ਹੈ। ਮੇਰੇ ਕੋਲ ਜੀਵਨ ਨੂੰ ਸੰਵਾਰ ਦੇਣ ਵਾਲੀ ਗੁਰਬਾਣੀ ਹੈ। ਮੈਂ ਪੜ੍ਹ ਕੇ, ਸਮਝ ਕੇ ਆਪਣੇ ਜੀਵਨ ਵਿੱਚੋਂ ਔਗੁਣ ਤਿਆਗ ਦਿੱਤੇ ਹਨ। ਗੁਰਬਾਣੀ ਵਿੱਚ ਦਰਸਾਏ ਗੁਣ ਧਾਰਨ ਕਰ ਲਏ ਹਨ। ਜੋ ਮਰਜ਼ੀ ਨਫਾ ਨੁਕਸਾਨ ਹੋ ਜਾਵੇ, ਮੈਂ ਗੁਰਮਤਿ ਦੇ ਰਾਹ ਦਾ ਰਾਹੀ ਬਣ ਕੇ ਅਡੋਲ ਚੱਲਦਾ ਜਾਵਾਂਗਾ। ਸਿੱਖੀ ਮੇਰੇ ਰਗੋ ਰੇਸ਼ੇ ਵਿੱਚ ਸਮਾ ਗਈ ਹੈ। ਪਰਉਪਕਾਰ ਵਾਲਾ ਸੰਘਰਸ਼ਮਈ ਜੀਵਨ ਮੇਰਾ ਇਤਿਹਾਸ ਹੈ। ਮੈਨੂੰ ਉਸ ਤੇ ਮਾਣ ਹੈ। ਮੈਂ ਸਿੱਖ ਹਾਂ, ਮਰਦੇ ਦਮ ਤੱਕ ਸਿੱਖੀ ਦੇ ਅਸੂਲਾਂ ਤੇ ਡਟ ਕੇ ਪਹਿਰਾ ਦਿੰਦਾ ਰਹਾਂਗਾ। ਗੁਰਸਿੱਖੋ, ਹੁਣ ਕਲਗੀਆਂ ਨਹੀਂ ਲੱਭਣੀਆਂ। ਆਪਣੇ ਜੀਵਨ ਨੂੰ ਗੁਣਾਂ ਦੀਆਂ ਕਲਗੀਆਂ ਨਾਲ ਸੁਸ਼ੋਭਿਤ ਕਰ ਲਓ, ਵਰਨਾ ਹੱਥ ਮਲਦੇ ਰਹਿ ਜਾਓਗੇ। ਗੁਰਬਾਣੀ ਦਾ ਇੱਕ ਸ਼ਬਦ ਚਾਰ ਲਾਈਨਾਂ ਸੁਣ ਲਓ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ RAM ਨਾਮ ਗੁਰਮੁਖ ਗੋਪਾਲਾ। ਰਹਾਉ। ਸੱਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ। ਸਮਝੈ ਸੂਝੈ ਪੜ ਪੜ ਬੂਝੈ, ਅੰਤ ਨਿਰੰਤਰ ਸਾਚਾ। ਗੁਰਮੁਖ ਦੇਖੈ ਸਾਚ ਸਮਾਲੇ, ਬਿਨ ਸਾਚੇ ਜਗ ਕਾਚਾ। ਗੁਰਮੁਖ ਦੇਖੈ ਸਾਚ ਸਮਾਲੇ, ਬਿਨ ਸਾਚੇ ਜਗ ਕਾਚਾ। ਪੰਨਾ 930। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।